ਦੋਸਤੋ ਠੀਕ ਠਾਕ? ਤੇ ਲਓ ਜੀ ਮਿੱਤਰੋ, ਆਪਾਂ ਇੰਨੇ ਦਿਨਾਂ ਬਾਅਦ ਵਲੌਗ ਬਣਾਇਆ। ਤੁਸੀਂ ਕਹਿੰਦੇ ਹੋਵੋਗੇ ਆਪਾਂ ਕੰਮ ਕੁੰਮ ਤੋਂ ਹੋਈਦਾ ਸੀਗਾ ਤੇ ਅੱਜ ਸੀ ਆਪਾਂ ਵਿਹਲੇ। ਤੇ ਬਾਕੀ ਕਬੂਤਰ ਕਰੋ ਆਪਣੇ ਚੈੱਕ, ਸਾਰੇ ਤੰਦਰੁਸਤ ਆ, ਕਰੋ ਚੈੱਕ ਮਿੱਤਰ। ਸੱਚ ਆਹ ਕਬੂਤਰ ਨੇ ਆਪਣੇ ਨੇ ਬੱਚੇ ਕੱਢ ਲਏ, ਦੇਖੋ ਦੋਨੇ ਕੱਢ ਲਏ। ਇਹ ਕਬੂਤਰ ਨੇ ਆਪਣੇ ਕੱਢ ਲਏ ਬੱਚੇ ਦੋਨੇ। ਕਰੋ ਚੈੱਕ ਮਿੱਤਰੋ, ਦੋਨੇ ਬੱਚੇ ਕੱਢ ਲਏ ਆਪਣੀ ਕਬੂਤਰੀ ਨੇ। ਆਹ ਦੇਖੋ ਕੀ ਚੀਜ਼ ਬਣ ਗਏ, ਸਾਰੇ ਝਾੜੇ ਝੂੜੇ ਚ ਪੈ ਗਏ, ਗੰਜੇ ਗੁੰਜੇ ਹੋ ਗਏ ਸਾਰੇ, ਓਕੇ ਰਿਪੋਰਟਾਂ। ਕਰੋ ਚੈੱਕ। ਤੇ ਲਓ ਜੀ ਮਿੱਤਰੋ, ਅੱਜ ਆਪਾਂ ਬੱਚੇ ਵੀ ਬਹਾਏ ਸੀਗੇ ਬਾਹਰ। ਬੱਚੇ ਆਪਣੇ ਇੱਕ ਆਪਣੇ ਆਪਾਂ ਟ੍ਰੇਨ ਮਾੜੇ ਮੋਟੇ ਛਤਰੀ ਤੇ ਕਰ ਲਿਆ, ਇੱਕ ਆਪਣੇ ਇੱਧਰ ਛਤਰੀ ਲਾਈ ਆ। ਦੇਖਾਂ ਮੈਂ ਡਰਦੇ ਹੈ, ਡਰਦੇ ਡੁਰਦੇ ਨਹੀਂ ਸਾਰੇ। ਕਰਦੇ ਆ ਚੈੱਕ। ਆਹ ਤਾਂ ਟ੍ਰੇਨ ਆ ਮਿੱਤਰੋ ਛਤਰੀ ਦੇ ਮਾੜੇ ਮੋਟੇ। ਆਹ ਦੇਖੋ ਜਾਂਦੇ ਨਾ ਛਤਰੀ ਤੇ। ਆਹ ਤਾਂ ਆਪਾਂ ਟ੍ਰੇਨ ਕਰ ਲਏ। ਤਾਂ ਵੀ ਇੱਕ ਲਾਈ ਆਪਣੀ ਛਤਰੀ, ਇੱਧਰ ਵੀ ਲਾਈ ਹੈ, ਦੋਨੇ ਲਾਈਆਂ ਵਾ ਪਾਸੇ ਛਤਰੀਆਂ। ਮੈਂ ਕਿਹਾ ਕਿਤੇ ਜਾਣ ਨਾ, ਉਧਰ ਹੀ ਆਪਾਂ ਭਾਲੇ ਬੱਚੇ। ਇੱਧਰ ਮੈਂ ਕਿਹਾ ਹੁਣ ਭਾਲੀਏ ਕਿੰਨੇ ਟਾਈਮ ਹੋ ਗਏ, ਬਾਹਲੇ ਵੱਡੇ ਹੋਈ ਜਾਂਦੇ ਆ। ਦੇਖੋ ਕਿਹੜੇ ਕਿਹੜੇ ਧੋ ਗਏ ਲੈ ਮਿੱਤਰੋ, ਦੇਖੋ ਅੱਖਾਂ ਕਿਹੜੀਆਂ ਕਿਹੜੀਆਂ ਨਖੇਰ ਕੇ ਸਾਰੇ ਚਿੱਟੀਆਂ ਦੇ ਹੀ ਆ ਲੈ। ਕਾਲ ਕੰਤਾ ਵੀ ਚਿੱਟੀਆਂ ਦਾ, ਉਹ ਵੀ ਚਿੱਟੀਆਂ ਦਾ, ਸਾਰੇ ਅੱਖਾਂ ਨਖੇਰ ਗਏ, ਕਿੱਡੇ ਕਿੱਡੇ ਹੋ ਗਏ। ਤੇ ਮੈਂ ਤਾਂ ਕਰਕੇ ਇਹਨਾਂ ਨੂੰ ਲੱਗ ਗਿਆ ਸੀਗਾ ਬਹਾਉਣ। ਮੈਂ ਕਿਹਾ ਮੁੜ ਕੇ ਬਾਹਲੇ ਇਹਨਾਂ ਦੇ ਮਿੱਤਰ ਆਪਾਂ ਕੱਲ੍ਹ ਆਪਾਂ ਲਾਵਾਂਗੇ ਰੰਗ, ਆਪਾਂ ਅੱਜ ਲੈ ਆਵਾਂਗੇ। ਅੱਜ ਆਪਾਂ ਨੂੰ ਬਹਾਈ ਰੱਖਣਾ ਵਾ ਤੇ ਆਪਾਂ ਲੈ ਕੇ ਆਉਂਦੇ। ਹੁਣ ਆਪਾਂ ਇਹਨਾਂ ਵਾਸਤੇ ਰੰਗ ਲੈ ਕੇ ਆਵਾਂਗੇ ਆਪਾਂ ਤੇ ਇਹਨਾਂ ਦੇ ਲਾਵਾਂਗੇ ਆਪਾਂ। ਜਿਹੜਾ ਵੀ ਮਿਲ ਗਿਆ, ਜਾਂ ਕਾਲਾ ਜਾਂ ਹਰਾ ਜਾਂ ਗੁਲਾਬੀ, ਜਿਹੜਾ ਵੀ ਮਿਲ ਗਿਆ ਆਪਾਂ ਉਹੀ ਲਾ ਦੇਣਾ ਵਾ, ਹਨਾ ਮਿੱਤਰੋ। ਤੇ ਬਾਕੀ ਇੱਧਰ ਕਰੋ ਚੈੱਕ ਆਪਣੇ ਬੱਚੇ ਦੂਜੇ ਛੋਟੇ। ਦੇਖੋ ਵੀ ਮਾੜੀ ਐਕਸਕਿਊਜ਼ me, ਦੇਖੋ ਵੀ ਉਹ ਮਾਰਨਾ ਨਹੀਂ। ਆ ਕਰੋ ਮਿੱਤਰੋ ਚੈੱਕ, ਦੋਨੇ ਚਿੱਟੇ ਬੱਚੇ ਸ਼ਾਕੀ ਦੇ। ਇੱਧਰ ਤੁਹਾਨੂੰ ਮੈਂ ਦੱਸਿਆ ਹੀ ਸੀਗਾ, ਕਬੂਤਰੀ ਆਪਣੀ ਸ਼ਾਕੀ ਸੈੱਟ ਹੋ ਗਈ ਪੂਰੀ। ਇੱਧਰ ਚੀਨੀ ਦੇ ਵੀ ਬੱਚੇ ਕੱਢਣ ਵਾਲੇ ਆਪਣੀ ਦੇ। ਓਏ ਆਹ ਦੇਖ ਬਾਰੀ ਨੂੰ ਮਿੱਤਰੋ ਝੂੜ ਗਿਆ। ਓਏ ਓਏ ਥੱਲੇ ਉਤਰੇ ਫਿਰ, ਚਲੋ ਬਾਰੀ ਤੇ ਚਲੋ। ਤੇ ਕਰੋ ਮਿੱਤਰੋ ਚੈੱਕ, ਦੇਖੋ ਕਿੱਡੇ ਕਿੱਡੇ ਹੋ ਗਏ ਆਪਣੇ ਬੱਚੇ। ਹੁਣ ਆਪਾਂ ਇਹਨਾਂ ਨੂੰ ਬਹਾਵਾਂਗੇ। ਹੁਣ ਆਪਾਂ ਇਹਨਾਂ ਨੂੰ ਬਹਾਉਣ ਤਾਂ ਲੱਗ ਗਏ ਛਤਰੀਆਂ ਤੇ, ਉੱਡਣ ਦੀ ਇਹਨਾਂ ਦੀ ਵੇਟ ਆ। ਜਾਣ ਆਪਾਂ ਇਹਨਾਂ 'ਚ ਬਚਣ ਆਪਾਂ ਇਹਨਾਂ 'ਚ ਕੋਈ ਨਹੀਂ ਦੇਣਾ। ਆਹ ਦੇਖੋ, ਹਾਏ ਸੋ ਅੱਜ ਤਾਂ ਭਾਈ ਹਾਏ ਲੱਤ ਹੋਣਾ ਤਾਂ ਕਰਨਗੇ। ਦੇਖੋ ਇਹ ਮਿੱਤਰੋ ਮੈਨੂੰ ਕਮੈਂਟ 'ਚ ਦੱਸਿਆ ਕਾਲਾ ਕਾਂਤਾ ਕਿਹੜਾ ਵਾ, ਤੁਹਾਨੂੰ ਲੱਗ ਜੂ ਪਤਾ। ਚਿੱਟੀਆਂ ਅੱਖਾਂ ਵਾਲਾ ਕਬੂਤਰ ਆਪਣਾ ਇੱਧਰ ਬੰਨਿਆ ਛਤਰੀ ਤੇ। ਉਹ ਜੀ ਮਿੱਤਰੋ, ਦਾਣੇ ਆਪਾਂ ਲੈ ਆਏ ਸੀਗੇ ਟਰੇਆਂ 'ਚ ਪਾ ਕੇ ਤੇ ਬੱਚੇ ਆਪਣੇ ਬੈਠੇ ਆ ਤੇ ਆਪਾਂ ਦਾਣੇ ਪਾ ਦਈਏ, ਨਾਲੇ ਆਪਾਂ ਬੱਚੇ ਲਾ ਦਾਂਗੇ ਛਤਰੀਆਂ ਤੋਂ। ਸਵੇਰ ਦੇ ਆਪਣੇ ਭਾਏ ਸੀਗੇ। ਆਹ ਦੇਖੋ ਕਿਵੇਂ ਫਰਲ ਫਰਲ ਉਰਲ ਉਰਲ ਕਰਦੇ ਆ। ਉਹ ਦੇਖੋ ਆਪਣੇ ਦੋ ਬੱਚੇ ਮਿੱਤਰੋ, ਚੈੱਕ ਕਰੋ, ਕਬੂਤਰੀ ਨੇ ਕੱਢ ਲਏ ਇਹਨਾਂ ਨੂੰ। ਹੁਣ ਇੱਧਰਲੇ ਖੁੱਡਿਆਂ ਨੂੰ ਵੀ ਆਪਾਂ ਦਾਣੇ ਰੱਖ ਦਈਏ ਮਿੱਤਰੋ, ਫੇਰ ਹੀ ਆਪਾਂ ਉੱਧਰ ਤਾੜਾਂਗੇ, ਨਾਲੇ ਆਪਾਂ ਬੱਚੇ ਦਿਖਾਵਾਂਗੇ ਤੁਹਾਨੂੰ ਤਾੜਦੇ। ਬੱਚੇ ਦਾ ਵੈਸੇ ਕੈਮਰਾ ਤਾਂ ਮਿੱਤਰੋ ਮੈਂ ਇਕੱਲਾ ਹੀ ਆ, ਕੋਈ ਫੜਨ ਵਾਲਾ ਤਾਂ ਹੈ ਨਹੀਂ। ਕਿਹੜੀ ਲੱਗੀ ਚਾਬੀ? ਕੋਈ ਫੜਨ ਵਾਲਾ ਤਾਂ ਹੈ ਨਹੀਂ ਕੈਮਰਾ ਮਿੱਤਰੋ, ਤੇ ਮੈਂ ਇੱਕ ਵਾਰੀ ਤਾਂ ਤਾੜ ਕੇ ਤੁਹਾਨੂੰ ਦਿਖਾਊਂਗਾ ਬੱਚੇ ਆਪਣੇ। ਇਕੱਲਾ ਹੈਗਾ ਤੇ ਐਂ ਤਾਂ ਮਾੜੇ ਮੋਟੇ ਆਪਾਂ ਛਤਰੀ ਦੀ ਟ੍ਰੇਨ ਕਰ ਲਏ, ਪਰ ਆਪਾਂ ਹਜੇ ਉਡਾਉਣੇ ਨਹੀਂ ਮਿੱਤਰੋ, ਕਿਉਂਕਿ ਇਹ ਮੈਨੂੰ ਪਤਾ ਭੈੜੇ ਬਹੁਤ ਇਹਨਾਂ ਦਾ, ਕਾਲਕਾਂ ਤੇ ਦਾ ਵੀ ਤੁਹਾਨੂੰ ਪਤਾ ਹੀ ਹੈ, ਤੇ ਦੂਜੇ ਜਿਹੜੇ ਨਵੇਂ ਕਢਾਏ ਉਹ ਵੀ ਜੇ ਐਵੇਂ ਨਿਕਲ ਨੁਕਲ ਕੇ ਮੁੜ ਕੇ ਦੁਬਾਰਾ ਫਿਰ ਆਉਣੇ ਨਹੀਂ। ਆਪਾਂ ਹੌਲੀ ਹੌਲੀ ਸੁਭਾਅ ਨਾਲ ਆਪਣੇ ਰੰਗ ਲਾਵਾਂਗੇ ਕੱਲ੍ਹ, ਨਾਲੇ ਆਪਾਂ ਹੌਲੀ ਹੌਲੀ ਇਹਨਾਂ ਨੂੰ ਗਿਆਵਾਂਗੇ, ਪੱਕੇ ਲਾਵਾਂਗੇ ਛਤਰੀ ਦੇ। ਓਏ ਨਿਕਲ ਨਾ ਜਾਈਂ, ਨਿਕਲ ਨਾ ਜਾਈਂ। ਆਹ ਦੇਖੋ ਮਿੱਤਰੋ, ਬਾਕੀ ਦੋ ਬੱਚੇ ਕਰੋ ਚੈੱਕ। ਹੈ ਨਾ ਉੱਕਰ ਬੂਟਾ, ਇੱਕ ਤਾਂ ਉਹ, ਇੱਕ ਤਾਂ ਸੱਪ ਆਦੇ ਤੇ ਲੈ ਗਿਆ ਮਿੱਤਰੋ। ਤੇ ਲਓ ਵੀ ਆਪਾਂ ਬੱਚੇ ਦਿੰਨੇ ਆ ਲਾ। ਇੱਧਰ ਮੈਂ ਵੱਡੀ ਛਤਰੀ ਵੀ ਲਾਤੀ ਸੀਗੀ, ਮੈਂ ਵੱਡੀ ਛਤਰੀ ਤੇ ਬਾਤੀ ਤੁਹਾਨੂੰ ਦਿਖਾਉਣਾ ਮਿੱਤਰੋ। ਆਹ ਦੇਖੋ ਮਿੱਤਰੋ, ਇੱਧਰ ਮੈਂ ਵੱਡੀ ਛਤਰੀ ਲਾਤੀ ਸੀਗੀ, ਇੱਧਰ ਛੋਟੀ ਲਾਤੀ, ਮੈਂ ਉੱਤੇ ਸੀਗੇ ਬਿਠਾ ਤੇ, ਤਾਂ ਕਰਕੇ ਮੈਂ ਕਿਹਾ ਚੱਲ ਹਨਾ। ਇੱਧਰ ਦੇਖੋ ਮਿੱਤਰੋ, ਐਂ ਲਾਈ ਸੀਗੀ ਵੱਡੀ ਛਤਰੀ ਤੇ ਛੋਟੀ ਛਤਰੀ ਮੈਂ ਉੱਥੇ, ਤਾਂ ਕਰਕੇ ਮੈਂ ਬੱਚੇ ਦਿੱਤੇ ਸੀਗੇ ਬਹਾ। ਮੈਂ ਕਿਹਾ ਮੁੜ ਕੇ ਨਿਕਲ ਨੁਕਲ ਨਾ ਜਾਣ ਹਨਾ, ਤਾਂ ਹੀ ਮੈਂ ਉੱਡ ਗਈ ਸੀ ਮਿੱਤਰੋ। ਮਹਾ ਇੱਕ ਦੋ ਗੇੜੇ ਪਾ ਕੇ ਬਹਿ ਗਏ, ਛੋਟੇ ਬਾਹਲੇ ਸੀ। ਮੈਂ ਕਿਹਾ ਆਏ ਨਾ ਹੋਵੇ ਕਿ ਸਿੱਧਾ ਹੀ ਲੰਘ ਜਾਣ, ਮੈਨੂੰ ਲਾ ਲਾ ਤੇ ਮੁੜ ਕੇ ਫੇਰ ਮਿੱਤਰੋ ਤੁਹਾਨੂੰ ਦਿਖਾਉਣਾ ਮੈਂ। ਆਪਾਂ ਸੀਗੇ ਲਾ ਲਏ। ਆਹ ਦੇਖੋ, ਕਰੋ ਚੈੱਕ, ਲਾਲ ਚੀਨਾ, ਦੂਜੇ ਦਾ ਭਾਈ ਕਰੋ ਚੈੱਕ। ਇੱਧਰ ਆ ਕਾਲ ਕਾਂਤਾ ਬੱਚਾ। ਤੇ ਲਓ ਵੀ ਮਿੱਤਰੋ, ਵੀਡੀਓ ਕਿੱਦਾਂ ਲੱਗੀ? ਵੀਡੀਓ ਤਾਂ ਆਪਾਂ ਇੱਥੇ ਕਰਦੇ ਐਂਡ, ਤੇ ਆਪਣੇ channel ਨੂੰ ਕਰੋ ਸਬਸਕ੍ਰਾਈਬ। ਤੇ ਮਿੱਤਰੋ, ਹੁਣ ਆਪਾਂ ਤੁਹਾਨੂੰ ਦਿਖਾਵਾਂਗੇ ਬੱਚੇ ਬਿਠਾਉਂਦੇ ਵੀ ਤੇ ਉਡਾਉਂਦੇ ਵੀ। ਹੁਣ ਆਪਾਂ ਕੰਮ ਤੇ ਹੁੰਦੇ ਸੀ 4-5 ਦਿਨ, ਤੇ ਹੁਣ ਆਪਾਂ 4-5 ਦਿਨ ਵਿਹਲੇ ਆ, ਜੇ ਤੱਕ ਆਪਾਂ ਨਹੀਂ ਜਾਂਦੇ ਕੰਮ ਤੇ, ਤੇ ਤੁਹਾਨੂੰ ਸਾਰਾ ਵਲੌਗ ਦਿਖਾਵਾਂਗੇ, ਨਾਲੇ ਇਹਨੇ ਰੰਗ ਲਾਵਾਂਗੇ। ਤੇ ਹੁਣ ਮਿੱਤਰੋ ਆਪਣੇ ਬੱਚੇ ਦਾਣੇ ਵੀ ਖਾਂਦੇ, ਦੇਖੋ ਉਹ ਵੀ ਖਾਣਗੇ ਥੱਲੇ ਆ ਕੇ, ਵੈਸੇ ਲੈਂਦੇ ਵੀ ਆ ਦਾਣੇ, ਉਹ ਦੇਖੋ ਕਾਲ ਕਾਂਤਾ ਖਾਈ ਜਾਂਦਾ। ਤੇ ਲਓ ਵੀ ਮਿੱਤਰੋ, ਵੀਡੀਓ ਦਾ ਆਪਾਂ ਇੱਥੇ ਕਰਦੇ ਐਂਡ। ਵੀਡੀਓ ਕਿੱਦਾਂ ਲੱਗੀ, ਆਪਣੇ channel ਨੂੰ ਕਰੋ ਸਬਸਕ੍ਰਾਈਬ। ਬਾਏ ਵੀ ਮਿੱਤਰੋ।